ਵੇਟਿੰਗ ਰੂਮ ਆ ਜਿਹੜਾ, ਪੇਸ਼ੈਂਟ ਵਾਸਤੇ ਵੇਟਿੰਗ ਰੂਮ ਆ ਜਿਹੜਾ, ਉਹ ਬਣਾ ਕੇ ਦਿੱਤਾ ਹੈ। ਮੇਰੀ ਆਪਣੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਲਿਮਟਿਡ ਜੇਐਲਪੀਐਲ ਲੱਖ ਰੁਪਏ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਡਾਕਟਰ ਐਸ ਐਸ ਭਮਰਾ ਜੀ ਖੜੇ ਨੇ, ਪਰਮਜੀਤ ਸਿੰਘ ਜੀ ਖੜੇ ਨੇ, ਸਾਡੇ ਇੰਜੀਨੀਅਰਸ ਨੇ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇਹ ਜਿਹੜਾ ਸ਼ੈੱਡ ਬਣਾਇਆ। ਜਿਹੜਾ ਸ਼ੈੱਡ ਹੈ ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਭਰਪੂਰ ਹੈ ਔਰ ਤੁਸੀਂ ਇਦਾਂ ਦਾ ਸ਼ੈੱਡ ਆ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਾਇਦ ਕਿਤੇ ਦੇਖਿਆ ਹੋਵੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਕਈ ਵਾਰ ਕਮਾਲ ਦਾ ਕੰਮ ਕਰ ਜਾਂਦੇ ਹਨ। ਇਸ ਵਾਰ ਦੀ ਨਵੀਂ ਮਿਸਾਲ ਸੁਣ ਲਓ। ਵਿਧਾਇਕ ਆਪਣੀ ਦਵਾਈ ਲੈਣ ਲਈ ਸਿਵਲ ਹਸਪਤਾਲ ਮੋਹਾਲੀ ਪਹੁੰਚੇ। ਗਰਮੀ ਸੀ, ਐਸਐਮਓ ਬਾਹਰ ਤੱਕ ਛੱਡਣ ਆ ਗਏ। ਬਾਹਰ ਓਪੀਡੀ ਵਿੱਚ ਲੋਕਾਂ ਦੀ ਵੱਡੀ ਕਤਾਰ ਲੱਗੀ ਵੇਖ ਕੇ ਵਿਧਾਇਕ ਨੇ ਪੁੱਛ ਲਿਆ, ਇੱਥੇ ਵੇਟਿੰਗ ਹਾਲ ਨਹੀਂ ਹੈ? ਐਸਐਮਓ ਦੇ ਨਾਂਹ ਵਿੱਚ ਜਵਾਬ ਦੇਣ ਤੇ ਵਿਧਾਇਕ ਨੇ ਫੈਸਲਾ ਕਰ ਲਿਆ ਕਿ ਇੱਥੇ ਵਧੀਆ ਵੇਟਿੰਗ ਹਾਲ ਬਣਾਉਣਾ ਹੈ। ਆਪਣੀ ਹੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਲਿਮਟਿਡ, ਜਿਸ ਨੂੰ ਲੋਕ ਜੇਐਲਪੀਐਲ ਦੇ ਨਾਂ ਤੇ ਜਾਣਦੇ ਹਨ, ਵਿੱਚੋਂ ਸੀਐਸਆਰ, ਜਿਸ ਨੂੰ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਕਿਹਾ ਜਾਂਦਾ ਹੈ, ਵਿੱਚੋਂ ਤੀਹ ਲੱਖ ਰੁਪਏ ਫੰਡ ਦੇ ਕੇ ਇੱਕ ਬਹੁਤ ਹੀ ਸ਼ਾਨਦਾਰ ਵੇਟਿੰਗ ਹਾਲ ਇੱਥੇ ਬਣਾ ਦਿੱਤਾ ਗਿਆ। ਪਾਰਕਿੰਗ ਵਿੱਚ ਦਾਖਲ ਹੋਣ ਤੋਂ ਬਾਅਦ ਅੱਗੇ ਜਾ ਕੇ ਖਾਲੀ ਥਾਂ ਤੇ ਇਹ ਸ਼ਾਨਦਾਰ ਵੇਟਿੰਗ ਹਾਲ ਏਸੀ ਵਾਲਾ ਹੈ, ਜਿਸ ਵਿੱਚ ਵੱਡਾ ਟੀਵੀ ਵੀ ਲੱਗਾ ਹੈ ਅਤੇ ਕਈ ਕੁਰਸੀਆਂ ਲੱਗੀਆਂ ਹਨ। ਇੱਥੇ ਮਰੀਜ਼ ਆਪਣੀ ਵਾਰੀ ਦਾ ਇੰਤਜ਼ਾਰ ਆਰਾਮ ਨਾਲ ਕਰ ਸਕਦੇ ਹਨ। ਇਸ ਦਾ ਉਦਘਾਟਨ ਵੀ ਅੱਜ ਖੁਦ ਵਿਧਾਇਕ ਕੁਲਵੰਤ ਸਿੰਘ ਨੇ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਜਨਤਾ ਲੈਂਡ ਪ੍ਰਮੋਟਰ ਲਿਮਟਿਡ ਦੇ ਡਾਇਰੈਕਟਰ ਡਾਕਟਰ ਐਸ ਐਸ ਭਮਰਾ ਅਤੇ ਪਰਮਜੀਤ ਸਿੰਘ ਹਾਜ਼ਰ ਸਨ। ਇਸ ਤੋਂ ਇਲਾਵਾ ਕਈ ਕਾਉਂਸਲਰ, ਸਾਬਕਾ ਕਾਉਂਸਲਰ ਅਤੇ ਹੋਰ ਪਤਵੰਤੇ ਸੱਜਣ ਵੀ ਮੌਜੂਦ ਸਨ ਅਤੇ ਇੱਥੋਂ ਦੇ ਮੈਡੀਕਲ ਕਾਲਜ ਦੀ ਪ੍ਰਿੰਸੀਪਲ ਵੀ ਹਾਜ਼ਰ ਸਨ।
ਅੱਜ ਸਰਕਾਰੀ ਹਸਪੀਟਲ ਜਿਹੜਾ ਸਾਡਾ ਛੇ ਫੇਜ਼ ਹੈ ਔਰ ਜਿਹੜਾ ਸਰਕਾਰੀ ਮੈਡੀਕਲ ਕਾਲਜ ਤੇ ਵੀ ਚੱਲ ਰਿਹਾ, ਡਾਕਟਰ ਅੰਬੇਡਕਰ ਮੈਡੀਕਲ ਕਾਲਜ ਵੀ ਇਹਦੇ ਵਿੱਚ ਹੀ ਚੱਲ ਰਿਹਾ ਹੈ, ਤੇ ਉਹਦੇ ਵਿੱਚ ਅਸੀਂ ਮੈਂ ਅੱਜ ਜਿਹੜਾ ਇਹ ਸ਼ੁਰੂਆਤ ਕਰਵਾਈ ਹੈ, ਵੇਟਿੰਗ ਰੂਮ ਆ ਜਿਹੜਾ, ਪੇਸ਼ੈਂਟ ਵਾਸਤੇ ਵੇਟਿੰਗ ਰੂਮ ਆ ਜਿਹੜਾ, ਉਹ ਬਣਾ ਕੇ ਦਿੱਤਾ ਹੈ। ਮੇਰੀ ਆਪਣੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਲਿਮਟਿਡ ਜੇਐਲਪੀਐਲ ਨੇ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਡਾਕਟਰ ਐਸ ਐਸ ਭਮਰਾ ਜੀ ਖੜੇ ਨੇ, ਪਰਮਜੀਤ ਸਿੰਘ ਜੀ ਖੜੇ ਨੇ, ਸਾਡੇ ਇੰਜੀਨੀਅਰਸ ਨੇ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇਹ ਜਿਹੜਾ ਸ਼ੈੱਡ ਬਣਾਇਆ। ਤੁਸੀਂ ਦੇਖਿਆ ਵੀ ਇਹ ਜਿਹੜਾ ਸ਼ੈੱਡ ਹੈ ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਭਰਪੂਰ ਹੈ ਔਰ ਤੁਸੀਂ ਇਦਾਂ ਦਾ ਸ਼ੈੱਡ ਆ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਾਇਦ ਕਿਤੇ ਦੇਖਿਆ ਹੋਵੇ, ਇਦਾਂ ਦਾ ਜਿਹੜਾ ਵੇਟਿੰਗ ਰੂਮ ਆ ਇਹ ਪ੍ਰਾਈਵੇਟ ਕਿਤੇ ਹਸਪੀਟਲ 'ਚ ਦੇਖਿਆ ਹੋਵੇ, ਸਰਕਾਰੀ ਹਸਪੀਟਲ ਵਿੱਚ ਘੱਟ ਦੇਖਣ ਨੂੰ ਮਿਲਦਾ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਸਿਹਤ ਸਹੂਲਤਾਂ ਤੇ ਐਜੂਕੇਸ਼ਨ ਨੂੰ ਉੱਚਾ ਚੁੱਕਾਂਗੇ। ਉਹਦੇ ਵਿੱਚ ਇਹ ਕੋਸ਼ਿਸ਼ਾਂ ਜਾਰੀ ਨੇ। ਉਸੇ ਤਹਿਤ ਸਰਕਾਰ ਆਪ ਜਾਂ ਕੰਪਨੀਆਂ ਤੋਂ ਇੱਦਾਂ ਦੇ ਜਿਹੜੇ ਵੇਟਿੰਗ ਰੂਮ ਨੇ, ਇੱਦਾਂ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹ ਲੋਕਾਂ ਨੂੰ ਬਣਾ ਕੇ ਦੇਣ ਦੇ ਵਿੱਚ ਪਾਬੰਦ ਹੈ। ਔਰ ਮੈਂ ਅੱਜ ਮੁਬਾਰਕਬਾਦ ਦਿੰਦਾ ਇੱਥੇ ਹਸਪੀਟਲ ਦੇ ਜਿਹੜੇ ਜਿੰਨੇ ਵੀ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, ਐਸ ਐਮ ਓ ਸਾਹਿਬ ਨੇ, ਦੋਨੇ ਜਣੇ ਔਰ ਪੂਰੇ ਸਟਾਫ ਨੂੰ ਵੀ ਇਹ ਜਿਹੜਾ ਅੱਜ ਅੱਜ ਜਿਹੜਾ ਇਹ ਵੇਟਿੰਗ ਰੂਮ ਆ ਅਸੀਂ ਤੁਹਾਨੂੰ ਦਿੱਤਾ ਤੇ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਮੈਂ ਬੇਨਤੀ ਕਰੂੰਗਾ ਵੀ ਇਹਦੀ ਸਾਂਭ ਸੰਭਾਲ ਪ੍ਰੋਪਰ ਕਰਨ। ਵੈਸੇ ਪ੍ਰਿੰਸੀਪਲ ਸਾਹਿਬ ਨੇ ਯਕੀਨ ਵੀ ਦਵਾਇਆ, ਇੱਥੇ ਹਰ ਤਰ੍ਹਾਂ ਇੱਥੇ ਟੀ ਵੀ ਸਕਰੀਨ ਵੀ ਲੱਗੀ ਹੋਈ ਹੈ ਤੇ ਹਰ ਇੱਕ ਚੀਜ਼ ਲੱਗੀ ਹੋਈ ਆ, ਤੇ ਇਹਦੀ ਸਾਂਭ ਸੰਭਾਲ ਕਰਨ ਤਾਂ ਕਿ ਲੋਕ ਇਹਦਾ ਭਰਪੂਰ ਆ ਜਿਹੜਾ ਉਹ ਫਾਇਦਾ ਉਹ ਲੈ ਸਕਣ।
ਸਰ, ਇਹਦਾ ਆਈਡੀਆ ਕਿਵੇਂ ਆਇਆ ਸੀ ਤੁਹਾਨੂੰ, ਉਹ ਦੱਸੋ।
ਆਈਡੀਆ ਇਹ ਆਇਆ ਸੀ ਵੀ ਮੈਂ ਸਰਕਾਰੀ ਹਸਪੀਟਲਾਂ ਦੇ ਵਿੱਚ ਹੀ ਦਵਾਈਆਂ ਲੈਣ ਜਾਂਦਾ ਜਦੋਂ ਕਿਤੇ ਜਾਂਦਾ, ਜੇ ਮੈਂ ਕਿਤੇ ਢਿੱਲਾ ਮੱਠਾ ਬਿਮਾਰ ਹੁੰਦਾ ਜਾਂ ਮੈਂ ਸਰਕਾਰੀ ਹਸਪੀਟਲ ਜਾਂਦਾ ਜਾਂ ਫਿਰ ਮੈਂ ਪੀ ਜੀ ਆਈ ਜਾਂਦਾ। ਮੈਂ ਆਪਣੇ ਭਾਸ਼ਣ ਦੇ ਵਿੱਚ ਵੀ ਇਹ ਗੱਲ ਕਹੀ ਹੈ, ਕੁਦਰਤੀ ਗੱਲ ਵੀ ਮੇਰੀ ਥੋੜ੍ਹੀ ਕੋਈ ਪ੍ਰੋਬਲਮ ਸੀ, ਮੈਂ ਡਾਕਟਰ ਚੀਮਾ ਨੇ ਐਸ ਐਮ ਓ ਸਾਹਿਬ ਕੋਲ, ਮੈਂ ਇਹਨਾਂ ਕੋਲ ਆਇਆ, ਆ ਕੇ ਮੈਂ ਦਵਾਈ ਲਈ। ਦਵਾਈ ਲੈਣ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਇਹ ਬਾਹਰ ਬੈਠੇ ਸੀ ਲੋਕ, ਇਹ ਮੈਨੂੰ ਕਹਿਣ ਲੱਗੇ ਵੀ ਯਾਰ ਲੋਕ ਬਾਹਰ ਬੈਠੇ ਨੇ, ਵੀ ਆਪਾਂ ਸ਼ੈੱਡ ਦਾ ਕੋਈ ਪ੍ਰਬੰਧ ਕਰ ਸਕਦੇ ਹਾਂ, ਵੀ ਕਰ ਸਕਦੇ ਤਾਂ ਦੇਖ ਲਓ। ਤੇ ਮੈਂ ਨਾਲ ਦੀ ਨਾਲ ਉਹਨੂੰ ਕਿਹਾ ਵੀ ਚੀਮਾ ਸਾਹਿਬ ਕੋਈ ਗੱਲ ਹੀ ਨਹੀਂ ਹੈਗੀ, ਸ਼ੈੱਡ ਬਣ ਗਿਆ। ਤੇ ਮੇਰਾ ਖਿਆਲ ਹੈ ਹਫ਼ਤੇ ਦਸ ਦਿਨ ਤੋਂ ਬਾਅਦ ਹੀ ਇਹ ਸ਼ੈੱਡ ਆ ਜਿਹੜਾ ਬਣਨਾ ਸ਼ੁਰੂ ਹੋ ਗਿਆ, ਜਿਹੜਾ ਵੇਟਿੰਗ ਰੂਮ ਆ, ਤੇ ਅੱਜ ਇਹ ਵੇਟਿੰਗ ਰੂਮ ਆ ਬਣ ਕੇ ਤਿਆਰ ਹੋ ਗਿਆ ਤੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਤੇ ਲੋਕ ਇਹਦਾ ਫਾਇਦਾ ਲੈਣਗੇ।
ਐਮਐਲਏ ਸਾਹਿਬ, ਨਾਲੇ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਕੋਲੇ ਸਰਕਾਰੀ ਫੰਡ ਬਹੁਤ ਨੇ, ਸਿਹਤ ਸਹੂਲਤਾਂ ਲਈ ਜਿਹੜੀ ਆ ਹਰ ਤਰ੍ਹਾਂ ਦਾ ਪੈਸਾ ਖਰਚ ਕਰੀ ਆ। ਦੂਜੇ ਪਾਸੇ ਜਨਤਾ ਲੈਂਡ ਪ੍ਰਮੋਟਰ ਨੂੰ ਜਿਹੜਾ ਇਹਦੇ ਵਿੱਚ ਜਿਹੜਾ ਇਨਵੋਲਵਮੈਂਟ ਕਰਨੀ ਪਈ, ਖੁਦ ਪੈਸੇ ਖਰਚਣੇ ਪਏ, ਤੁਹਾਨੂੰ ਲੱਗਦਾ ਸਰਕਾਰ ਕੋਲੇ ਫੰਡ ਦੀ ਘਾਟ ਸੀ?
ਇੱਕ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਜਿਹੜਾ ਸਰਕਾਰ ਕੋਲ ਪੈਸਾ ਹੁੰਦਾ ਉਹ ਵੀ ਲੋਕਾਂ ਦਾ ਹੀ ਹੁੰਦਾ, ਜਿਹੜਾ ਲੋਕਾਂ ਕੋਲ ਪੈਸਾ ਹੁੰਦਾ ਉਹ ਤਾਂ ਲੋਕਾਂ ਦਾ ਹੋਣਾ ਹੀ ਹੁੰਦਾ। ਸਰਕਾਰ ਦਾ ਖਜ਼ਾਨਾ ਕੋਈ ਆਪਦਾ ਨਹੀਂ ਐਸਾ ਹੁੰਦਾ ਹੈਗਾ, ਲੋਕਾਂ ਦਾ ਪੈਸਾ ਕੋਈ ਟੈਕਸ ਆ ਜਾਂ ਕੁਛ ਹੈ, ਉਹਦੇ ਨਾਲ ਹੀ ਉਹ ਖਜ਼ਾਨਾ, ਪਰ ਉਹਦੇ ਵਿੱਚ ਹੀ ਉਹ ਕੰਮ ਨੇ ਜਿਹੜੇ ਹੁੰਦੇ ਨੇ। ਤੋ ਇਸ ਕਰਕੇ ਕੋਈ ਸਰਕਾਰ ਕੰਮ ਕਰਾਉਂਦੀ ਆ, ਕੁਝ ਲੋਕਾਂ ਦੇ ਕੋਲ ਕੰਪਨੀਆਂ ਦੇ ਕੋਲ ਸੀ ਐਸ ਆਰ ਹੁੰਦਾ, ਕੁਝ ਬੰਦੇ ਜਿਹੜੇ ਅਮੀਰ ਇੰਨੇ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਜ਼ਰੂਰਤ ਤੋਂ ਵੱਧ ਹੋ ਜਾਂਦਾ, ਉਹ ਪੈਸਾ ਵੀ ਇਹਨਾਂ ਜਿਹੜੇ ਨੇਕ ਕੰਮਾਂ ਦੇ ਵਿੱਚ ਉਹ ਲਾ ਦਿੰਦੇ ਨੇ। ਕਈ ਵਾਰੀ ਜੇ ਉਹ ਸਰਕਾਰੀ ਖਜ਼ਾਨੇ ਵਿੱਚ ਦੇ ਦੇਣ ਜਾਂ ਕਿਤੇ ਹੋਰ ਦੇ ਦੇਣ, ਕਿਸੇ ਸੰਸਥਾ ਨੂੰ ਦੇ ਦੇਣ, ਉਹ ਪ੍ਰੋਪਰ ਵਰਤੋਂ 'ਚ ਸ਼ਾਇਦ ਕਿਤੇ ਨਹੀਂ ਆ ਸਕਦਾ, ਲੇਕਿਨ ਜੇ ਉਹ ਇੰਡੀਵਿਜੂਅਲ ਆਪ ਜਾ ਕੇ ਕਰਵਾ ਦੇਣ ਤਾਂ ਉਹ ਸਹੀ ਜਗ੍ਹਾ 'ਤੇ ਵਰਤਿਆ ਜਾਂਦਾ। ਤੋ ਇਸ ਕਰਕੇ ਸਰਕਾਰ ਤਾਂ ਹੀ ਚੱਲ ਸਕਦੀ ਹੈ ਜੇ ਲੋਕ ਨਾਲ ਹੋਣਗੇ, ਤੇ ਲੋਕ ਤਾਂ ਹੀ ਨਾਲ ਹੋਣਗੇ ਜੇ ਸਰਕਾਰ ਲੋਕਾਂ ਵੱਲ ਧਿਆਨ ਦੇਊ।
ਸਰ, ਜਨਤਾ ਲੈਂਡ ਨੇ ਤਾਂ ਇਹ ਬਣਾਤਾ, ਵੇਟਿੰਗ ਹਾਲ ਬਣਾਤਾ, ਬੜਾ ਸੋਹਣਾ ਏਸੀ ਵੀ ਬਣਾਤਾ।
ਸਿਹਤ ਸਹੂਲਤ
ਇੱਥੇ ਇੱਕ ਪੀਡੀਆਟ੍ਰਿਕ ਵਿਭਾਗ ਬਣਨਾ ਸੀ, ਉਹਦਾ ਮੇਰੇ ਖਿਆਲ ਨਾਲ ਉਦਘਾਟਨ ਵੀ ਸ਼ਾਇਦ ਨਵੰਬਰ 'ਚ ਹੋਇਆ ਸੀ, ਕਿ ਉਹਦਾ ਕੰਮ ਸ਼ੁਰੂ ਹੋ ਗਿਆ ਜੀ? ਸ਼ੁਰੂ ਹੋ ਗਿਆ?
ਦੇਖੋ, ਗੱਲ ਇਹ ਹੈ ਵੀ ਕਈ ਵਾਰੀ ਥੋੜ੍ਹਾ ਬਹੁਤਾ ਲੇਟ ਫੇਟ ਹੋ ਜਾਂਦਾ ਹੈ, ਠੀਕ ਨਹੀਂ? ਉਹਦੇ ਉਧਰ
ਲਾਈਟ ਲਾਈਟ ਬੰਦ ਕਰਨੀ ਸੀ ਸਰ, ਉਹ ਲਾਈਟ ਇੱਕ ਵਾਰੀ, ਕਿਉਂਕਿ ਸਾਨੂੰ ਟਾਈਮ ਚਾਹੀਦਾ ਸੀ ਉਸ ਬੰਦ ਕਰਨ ਵਾਸਤੇ। ਉਹ ਲਾਈਟ ਬੰਦ ਕਰਕੇ, ਪੂਰਾ ਹਸਪਤਾਲ ਨੂੰ ਬੰਦ ਕਰਕੇ ਫਿਰ ਕੁਝ ਕੰਮ ਕਰਨਾ ਸੀਗਾ। ਉਹ ਕੱਲ ਸਾਡਾ ਹੋ ਗਿਆ ਤੇ ਉਮੀਦ ਹੈ ਕਿ ਇਹ ਜਲਦੀ ਹੋ ਜਾਏ।
ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ, ਜਿਹਦੇ ਕਰਕੇ ਮਤਲਬ ਹੁਣ ਤੁਹਾਨੂੰ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਵੀ ਲਾਈਟ ਸਾਰੇ ਹਸਪੀਟਲ ਦੀ ਬੰਦ ਕਰਨੀ ਸੀ। ਹਸਪੀਟਲ ਦੀ ਸਾਰੀ ਲਾਈਟ ਬੰਦ ਕਰਨ ਦਾ ਮਤਲਬ ਇਹ ਸੀ ਵੀ ਜਿੰਨੇ ਵੀ ਪੇਸ਼ੈਂਟ ਨੇ ਜਾਂ ਡਾਕਟਰ ਨੇ ਜਾਂ ਇੱਥੇ ਸਾਰੇ ਨੇ, ਉਹਨਾਂ ਨੂੰ ਇੱਕ ਪ੍ਰੋਬਲਮ ਦੇ ਵਿੱਚ ਆ ਜਾਣਾ, ਤੇ ਜਦੋਂ ਉਹ ਕੋਈ ਕਿਸੇ ਕਿਸਮ ਦੇ ਪੇਸ਼ੈਂਟ ਪ੍ਰੋਬਲਮ 'ਚ ਨਾ ਹੋਣ, ਇਸ ਕਰਕੇ ਉਹ ਥੋੜ੍ਹਾ ਡਿਲੇ ਆ ਜਿਹੜਾ ਹੋਇਆ, ਤੇ ਹੁਣ ਹੋ ਗਿਆ ਤੇ ਚੱਲ ਕੇ ਤਿਆਰ ਹੋ ਜਾਊਗਾ।
ਇੱਕ ਸਰ
ਐਮਐਲਏ ਸਾਹਿਬ, ਦੋ ਦੱਸੋ, ਇੱਕ ਤਾਂ ਮੈਡੀਕਲ ਕਾਲਜ ਤੇ ਇੱਕ ਹਸਪਤਾਲ ਦੀ ਗੱਲ ਚੱਲੀ ਸੀ, ਉਹ ਕੀ ਪ੍ਰੋਜੈਕਟ ਪੂਰਾ ਹੋ ਰਿਹਾ? ਕਿਉਂਕਿ ਅ, ਕਾਫੀ ਟਾਈਮ ਹੋ ਗਿਆ ਲੰਬਾ ਉਹਨੂੰ, ਕਿੱਥੇ ਪ੍ਰੋਜੈਕਟ ਖੜਾ ਹੋ?
ਦੇਖੋ, ਇਸ ਗੱਲੋਂ ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਡਿਲੇ ਹੋਈ ਆ। ਜ਼ਮੀਨ ਤੁਹਾਨੂੰ ਪਤਾ ਵੀ ਟੌਪ ਕਲਾਸ ਦੀ, ਦੇਖੋ ਚਾਲੀ ਏਕੜ ਜ਼ਮੀਨ ਹਸਪੀਟਲ ਦੇ ਨਾਂ 'ਤੇ ਆ, ਪੋਜੈਸ਼ਨ ਵੀ ਲੈ ਲਿਆ, ਠੀਕ ਹੈ।
ਅਠਾਈ ਏਕੜ।
ਅਠਾਈ ਏਕੜ ਨਹੀਂ, ਚਾਲੀ ਏਕੜ ਹੋ ਗਈ, ਕੋਈ ਗੱਲ ਨਹੀਂ, ਅਠਾਈ ਏਕੜ ਦਾ ਪੋਜੈਸ਼ਨ ਮਿਲ ਗਿਆ, ਚਾਲੀ ਹੋ ਜਾਣੀ ਆ। ਔਰ ਪੋਜੈਸ਼ਨ ਵੀ ਹੋ ਗਿਆ ਔਰ ਬਿਲਡਿੰਗ ਦੇ ਪਲਾਨ ਵੀ ਤਿਆਰ ਹੋ ਰਹੇ ਨੇ ਜਾਂ ਹੋ ਗਏ ਨੇ, ਤੇ ਮੇਰਾ ਖਿਆਲ ਆ ਵੀ ਬਹੁਤ ਜਲਦੀ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਇੱਕ ਸਰ ਇੱਥੇ ਨਾ ਅ, ਅਕਸਰ ਕਈ ਵਾਰ ਦੇਖਿਆ ਜਾਂਦਾ ਕਿ ਵਾਸ਼ਰੂਮਸ ਖਰਾਬ ਹੋ ਜਾਂਦੇ ਨੇ, ਜਿੱਦਾਂ ਪਿੱਛੇ ਮੇਲ ਵਾਸ਼ਰੂਮ ਖਰਾਬ ਸੀ, ਉਹਦੀ ਕਾਫੀ ਖਬਰਾਂ ਖਬਰਾਂ ਵੀ ਲੱਗੀਆਂ। ਕੀ ਇੱਥੇ ਵਾਸ਼ਰੂਮ ਦੀ ਹੋਰ ਲੋੜ ਹੈ ਤੇ ਕੀ ਜਨਤਾ ਲੈਂਡ ਉਹ ਵੀ ਬਣਾ ਕੇ ਦੇ ਦੇਵੇ?
ਦੇਖੋ, ਮੇਰੀ ਬੇਨਤੀ ਇਹ ਹੈ ਬਈ
ਹਾਂ, ਉਹ ਅਸੀਂ ਇਹ ਵੀ ਸਰ ਸਾਡੇ ਕੋਲ ਹੈਗਾ, ਇਹ ਅਸੀਂ ਪੂਰਾ ਇਸ ਦਾ ਸਾਨੂੰ ਪਤਾ ਹੈ ਤੇ ਅਸੀਂ ਕਰ ਰਹੇ ਹਾਂ।
ਇਹ ਬੜੀ ਇਹ ਵੀ ਬੜੀ ਜਲਦੀ ਹੈ ਜਿਹੜਾ ਕਰਵਾ ਦਿੱਤਾ ਜਾਊਗਾ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਸਰਕਾਰੀ ਹਸਪੀਟਲ ਹੋਵੇ ਜਾਂ ਸਰਕਾਰੀ ਕੋਈ ਬਿਲਡਿੰਗ ਹੋਵੇ, ਇਹ ਵੰਨ ਚੀਜ਼ ਲੱਗੀ ਹੋਵੇ, ਲੋਕ ਉਹਨਾਂ ਨੂੰ ਆਪਦੀ ਸਮਝਦੇ ਨਹੀਂ ਹੈਗੇ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਕੋਈ ਚੀਜ਼ ਅੱਛੀ ਬਣੀ ਹੋਈ ਹੋਵੇ, ਹੁਣ ਆਹ ਚੀਜ਼ ਇੱਕ ਅੱਛੀ ਬਣਾ ਕੇ ਦਿੱਤੀ ਹੈ ਤੀਹ ਲੱਖ ਰੁਪਏ ਦੀ ਲਾਗਤ ਨਾਲ ਜੀ ਐਲ ਪੀ ਐਲ ਨੇ, ਇਹਨੂੰ ਜੇ ਤੁਸੀਂ ਸਾਂਭ ਸੰਭਾਲ ਨਹੀਂ ਕਰੋਗੇ, ਲੋਕ ਇਹ ਨਹੀਂ ਸੋਚਣਗੇ ਵੀ ਇਹ ਸਾਡੀ ਆ, ਇਹਨੂੰ ਤੋੜ ਫੋੜ ਕਰਨਗੇ, ਇਹਦੀਆਂ ਕੁਰਸੀਆਂ ਦੀ ਤੋੜ ਫੋੜ ਕਰਨਗੇ, ਤਾਂ ਫਿਰ ਉਹ ਮਤਲਬ ਇੱਦਾਂ ਇਹਦਾ ਬੁਰਾ ਹਾਲ ਬਹੁਤ ਜਲਦੀ ਹੋ ਜਾਊਗਾ। ਤੇ ਮੈਂ ਕਹਿੰਦਾ ਵੀ ਜਿਹੜੇ ਵਾਸ਼ਰੂਮ ਜਦੋਂ ਵੀ ਮੇਰੀ ਧਿਆਨ 'ਚ ਲਿਆਉਣਗੇ, ਕੋਈ ਨਹੀਂ ਇੱਕ ਅੱਧਾ ਕਿਤੇ ਹੋ ਵੀ ਗਿਆ ਹੋਣਾ, ਇਹਨਾਂ ਨੇ ਮੇਰੇ ਧਿਆਨ 'ਚ ਲਿਆ, ਮੇਰੇ ਧਿਆਨ 'ਚ ਲੈ ਕੇ ਆਉਣਗੇ, ਉਹਦਾ ਵੀ ਕੰਮ ਕਰ ਦਾਂਗੇ। ਮੇਰੀ ਲੋਕਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਇਹ ਸਰਕਾਰੀ ਚੀਜ਼ ਨਹੀਂ ਹੈਗੀ, ਮੈਂ ਹਰ ਜਗ੍ਹਾ ਕਹਿੰਦਾ ਹੁੰਦਾ ਨਾ ਸਰਕਾਰੀ ਬਿਲਡਿੰਗ ਦਾ ਇਹ, ਸਰਕਾਰ ਦਾ ਮਤਲਬ ਆ ਲੋਕ, ਲੋਕ ਦਾ ਮਤਲਬ ਆ ਅਸੀਂ, ਇਹ ਸਾਡੀ ਚੀਜ਼ ਹੈ, ਜਿੱਦਾਂ ਸਾਡਾ ਆਪਣਾ ਘਰ ਹੈ, ਸਾਡਾ ਜਿੱਥੇ ਅਸੀਂ ਸੌਣਾ, ਇੱਥੇ ਜੇ ਅਸੀਂ ਬਿਮਾਰ ਹੋ ਗਏ ਤਾਂ ਬਿਮਾਰੀ ਦੇ ਵਿੱਚ ਆਉਣਾ ਹੈ, ਸਾਡਾ ਇਹ ਵੀ ਘਰ ਹੀ ਹੈ, ਇਹ ਸਾਂਝਾ ਘਰ ਹੈ, ਉਹ ਇੰਡੀਵਿਜੂਅਲ ਘਰ ਹੁੰਦਾ ਤੇ ਇਹਨੂੰ ਘਰ ਮੰਗਣ ਵਰਤਣ ਤੇ ਸਮਝਣ।
ਠੀਕ ਹੈ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview. Preview.